ਅੱਜ ਦੀ ਮੇਰੀ ਇਸ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਕਪੂਰਥਲਾ ਦੇ ਵਸਨੀਕਾਂ ਨੂੰ ਸਾਰੀ ਇਹ ਜਾਣਕਾਰੀ ਕਪੂਰਥਲਾ ਦੇ ਲੋਕਾਂ ਨਾਲ ਸੰਬੰਧ ਰੱਖਦੀ ਆ। 10-12 ਦਿਨ ਹੋਏ ਤਾਂ ਕੇਂਦਰ ਸਰਕਾਰ ਨੇ ਪੰਜਾਬ ਦੀਆਂ 111 ਨਗਰ ਨਿਗਮ, ਨਗਰ ਕੌਂਸਲ ਔਰ ਨਗਰ ਪੰਚਾਇਤਾਂ ਨੂੰ 400 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ, ਜਿਸ ਦੇ ਵਿੱਚ ਕਪੂਰਥਲੇ ਨੂੰ 3 ਕਰੋੜ ਰੁਪਇਆ ਮਿਲਣਾ ਸੀ ਸ਼ਹਿਰ ਦੇ ਵਿਕਾਸ ਲਈ, ਪਰ ਕਪੂਰਥਲਾ ਨਗਰ ਨਿਗਮ ਨੂੰ ਇਹ ਗ੍ਰਾਂਟ ਇਸ ਕਰਕੇ ਨਹੀਂ ਮਿਲ ਸਕੀ ਕਿ ਕਪੂਰਥਲਾ ਨਗਰ ਨਿਗਮ ਐਲੀਜੀਬਲ ਨਹੀਂ ਸੀ, ਕਿਉਂਕਿ ਇਹਨਾਂ ਨੇ 2023-24 ਨਾਲੋਂ 2024-25 ਦੇ ਵਿੱਚ 10% ਆਮਦਨ, ਜੋ ਕਿ ਪ੍ਰਾਪਰਟੀ ਟੈਕਸ ਅਸੀਂ ਵਸੂਲਦੇ ਹਾਂ ਲੋਕਾਂ ਕੋਲੋਂ, ਉਹ 10% ਪਿਛਲੇ ਸਾਲ ਨਾਲੋਂ ਵਧਾ ਕੇ ਉਸ ਦੀ ਰਿਕਵਰੀ ਕਰਨੀ ਸੀ, ਜਦ ਕਿ ਕਪੂਰਥਲਾ ਨਗਰ ਨਿਗਮ ਨੇ 2023-24 ਨਾਲੋਂ 2024-25 ਵਿੱਚ 17% ਘੱਟ ਰਿਕਵਰੀ ਕੀਤੀ। ਇਸ ਕਰਕੇ ਕਪੂਰਥਲਾ ਨਗਰ ਨਿਗਮ ਦੀ ਇਹ ਲਾਪਰਵਾਹੀ ਕਹਿ ਲਓ, ਇਹ ਨਲਾਇਕੀ ਕਹਿ ਲਓ, ਇਹ ਸਾਰੀ ਮੈਂ ਜੋ ਮਹਿਸੂਸ ਕਰਦਾ, ਅਸੀਂ ਬੀਜੇਪੀ ਦੇ ਲੋਕ ਹਾਂ, ਅਸੀਂ ਆਪਣੀ ਓਪੋਜੀਸ਼ਨ ਦੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਓਪੋਜੀਸ਼ਨ ਵਿੱਚ ਬੈਠੇ ਹਾਂ, ਕਪੂਰਥਲਾ ਦੇ ਵਿੱਚ ਵੀ ਅਸੀਂ ਓਪੋਜੀਸ਼ਨ 'ਚ ਬੈਠੇ ਹਾਂ। ਨਗਰ ਕੌਂਸਲ ਦੇ ਵਿੱਚ 50 ਕੌਂਸਲਰ, ਜਿਹਦੇ ਵਿੱਚੋਂ 49 ਕੌਂਸਲਰ ਕਾਂਗਰਸ ਦੇ ਆ, ਐਮਐਲਏ ਕਾਂਗਰਸ ਦੇ ਆ, ਮੇਅਰ ਕਾਂਗਰਸ ਦਾ ਆ। ਜੇਕਰ ਨਗਰ ਨਿਗਮ ਨੇ ਇਹ ਰਿਕਵਰੀ 17% ਘੱਟ ਕੀਤੀ ਆ, ਤੇ ਇਸ ਦਾ ਮਤਲਬ ਇਸ ਨਗਰ ਨਿਗਮ ਨੂੰ ਚਲਾਉਣ ਵਾਲੇ ਪੋਲੀਟੀਕਲ ਲੋਕ, ਜਿਹੜੇ ਅਸੀਂ ਚੁਣ ਕੇ ਭੇਜਦੇ ਆ, ਜਿਹੜੇ ਸਾਰੇ ਸ਼ਹਿਰ ਨਿਵਾਸੀਆਂ ਨੇ ਇਹਨਾਂ ਨੂੰ ਆਪਣੀ ਨੁਮਾਇੰਦਗੀ ਕਰਨ ਲਈ ਚੁਣ ਕੇ ਭੇਜਿਆ ਆ, ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਹੀਂ ਨਿਭਾ ਰਹੇ, ਜਿਸ ਦਾ ਨੁਕਸਾਨ ਕਪੂਰਥਲੇ ਨੂੰ 3 ਕਰੋੜ ਦਾ ਹੋਇਆ। ਇਹ 3 ਕਰੋੜ ਰੁਪਈਆ ਸਾਡੇ ਸ਼ਹਿਰ ਦੇ ਵਿਕਾਸ ਲਈ ਲੱਗਣਾ ਸੀ। ਸੋ ਇਸ ਨੁਕਸਾਨ ਬਾਰੇ ਮੈਂ ਸਾਰੇ ਕਪੂਰਥਲਾ ਦੇ ਲੋਕਾਂ ਨੂੰ ਇਹ ਉਹਨਾਂ ਦੀ ਨੌਲੇਜ ਲਈ, ਕਿਉਂਕਿ ਇਹ ਆਮ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਪਤਾ ਹੀ ਨਹੀਂ ਲੱਗਦੀਆਂ।
ਕੀ ਇਹਦੇ ਲਈ ਕਮਿਸ਼ਨਰ ਨਹੀਂ ਜ਼ਿੰਮੇਵਾਰ? ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਆ ਜਾਂ ਸਟੇਟ ਗਵਰਨਮੈਂਟ ਆ?
ਦੇਖੋ, ਜ਼ਿੰਮੇਵਾਰ ਰਿਕਵਰੀ ਤਾਂ ਅਫਸਰਾਂ ਨੇ ਕਰਨੀ ਹੁੰਦੀ ਆ ਔਰ ਸਟਾਫ ਨੇ ਕਰਨੀ ਹੁੰਦੀ ਆ, ਲੇਕਿਨ ਜਿਹੜੇ ਪੋਲੀਟੀਕਲ ਚੁਣੇ ਹੋਏ ਲੋਕ ਆ।
ਇਹ ਅਸੀਂ ਉਸ ਦਾ ਜਿੰਨੀ ਦੇਰ ਤੱਕ ਕੇਅਰ ਨਹੀਂ ਕਰਾਂਗੇ, ਅਫਸਰਾਂ ਦੀ ਪੁੱਛਗਿੱਛ ਨਹੀਂ ਕਰਾਂਗੇ, ਰਿਕਵਰੀ ਘੱਟ ਦੀ ਜ਼ਿੰਮੇਵਾਰੀ, ਵੱਧ ਦੀ ਜ਼ਿੰਮੇਵਾਰੀ, ਉਹਦਾ ਕ੍ਰੈਡਿਟ ਲੈਣ ਲਈ ਪਿੱਛੇ ਜੇ ਰਾਣਾ ਜੀ ਕ੍ਰੈਡਿਟ ਲੈ ਰਹੇ ਸੀ, 29.5 ਕਰੋੜ ਰੁਪਈਆ ਮੈਂ ਕਪੂਰਥਲਾ ਲਈ ਸੀਵਰੇਜ ਔਰ ਵਾਟਰ ਸਪਲਾਈ ਲਈ ਲੈ ਕੇ ਆਇਆ, ਜਦ ਕਿ ਉਹ ਵੀ ਗ੍ਰਾਂਟ ਹੈ ਕੇਂਦਰ ਸਰਕਾਰ ਦੀ ਔਰ ਇਕੱਲੇ ਕਪੂਰਥਲੇ ਨੂੰ ਨਹੀਂ ਮਿਲੀ, ਪੰਜਾਬ ਦੇ ਵਿੱਚ ਹੋਰ ਵੀ ਸ਼ਹਿਰਾਂ ਨੂੰ ਮਿਲੀ ਆ। ਜੇ ਇਕੱਲੇ ਕਪੂਰਥਲੇ ਨੂੰ ਲੈ ਕੇ ਆਏ ਹੋਣ, ਫਿਰ ਅਸੀਂ ਮੰਨੀਏ ਵੀ ਰਾਣਾ ਜੀ 29.5 ਕਰੋੜ ਰੁਪਈਆ ਕਪੂਰਥਲੇ ਲੈ ਕੇ ਆਏ ਆ, ਉਹ ਵੀ ਕੇਂਦਰ ਸਰਕਾਰ ਦੀ ਗ੍ਰਾਂਟ ਆ। ਮੈਂ ਨਹੀਂ ਕਹਿੰਦਾ ਕਿ ਰਾਣਾ ਜੀ ਨੇ ਕੋਈ ਗਲਤ ਕੰਮ ਕੀਤਾ, ਜ਼ੋਰ ਲਾਇਆ ਹੋਊਗਾ ਰਾਣਾ ਜੀ ਨੇ ਵੀ, ਪਰ ਰਾਣਾ ਜੀ ਨੂੰ ਆਪਣੀ ਪ੍ਰੈਸ ਕਾਨਫਰੰਸ 'ਚ ਆਪਣੇ ਆਪ ਨੂੰ ਆਪ ਹੀ ਥਾਪੀਆਂ ਦੇਈ ਜਾਣੀਆਂ, ਉਹਨਾਂ ਨੂੰ ਕੇਂਦਰ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੀਦਾ ਆ, ਕਿਉਂਕਿ ਗ੍ਰਾਂਟ ਪੰਜਾਬ ਨੂੰ ਮਿਲੀ, ਪੰਜਾਬ ਦੇ ਵਿੱਚੋਂ ਕਪੂਰਥਲੇ ਦਾ ਹਿੱਸਾ ਮਿਲਿਆ। ਸੋ ਅਸੀਂ ਪੋਲੀਟੀਕਲ ਲੋਕ ਇਹ ਨਹੀਂ ਕਿ ਜਿਹੜਾ ਉਦਘਾਟਨ ਕਰ ਰਿਹਾ ਆ ਉਹ ਕ੍ਰੈਡਿਟ ਲੈ ਜਾਵੇ। ਉਹ ਸਾਰੇ ਗ੍ਰਾਂਟਾਂ ਦੇ ਸਾਰੇ ਪੈਸੇ ਨੂੰ ਲਿਆਉਣ ਵਿੱਚ ਸਾਲ 6 ਮਹੀਨੇ ਲੱਗਦੇ ਆ, ਉਸ ਦੇ ਵਿੱਚ ਸਾਰਿਆਂ ਦਾ ਯੋਗਦਾਨ ਹੁੰਦਾ। ਅਸੀਂ ਕਪੂਰਥਲਾ ਬੀਜੇਪੀ ਨੇ ਸਾਰਿਆਂ ਨੇ ਪੰਜਾਬ ਦੀ ਬੀਜੇਪੀ ਨੂੰ ਅਪਰੋਚ ਕੀਤਾ। ਸਾਨੂੰ ਪਤਾ ਸੀ ਕੇਂਦਰ ਸਰਕਾਰ ਤੋਂ ਪੈਸਾ ਅਲਾਟ ਹੋਣ ਵਾਲਾ। ਅਸੀਂ ਪੰਜਾਬ ਦੀ ਭਾਜਪਾ ਨੂੰ, ਆਪਣੇ ਅਸ਼ਵਨੀ ਸ਼ਰਮਾ ਜੀ ਨੂੰ ਅਪਰੋਚ ਕਰਕੇ, ਦਿੱਲੀ ਤੱਕ ਅਪਰੋਚ ਕਰਕੇ ਕਪੂਰਥਲੇ ਨੂੰ ਵੱਧ ਤੋਂ ਵੱਧ ਗ੍ਰਾਂਟ ਮਿਲੇ, ਅਸੀਂ ਵੀ ਉਪਰਾਲੇ ਕਰਦੇ ਹਾਂ। ਸੋ ਮੈਂ ਸਿਰਫ ਆਪਣੀ ਇਹ ਜਾਣਕਾਰੀ ਦੇਣ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਆ। ਰਾਣਾ ਜੀ,
ਕਪੂਰਥਲੇ ਦੇ ਵਿੱਚ ਦੇਖਿਆ ਕਿ ਉਦਘਾਟਨ, ਉਹ ਜਿਹੜਾ ਉਦਘਾਟਨ ਖੇਡਿਆ ਜਾ ਰਿਹਾ, ਕਦੀ ਵਿਧਾਇਕ ਸਾਹਿਬ ਉਦਘਾਟਨ ਕਰਦੇ ਆ ਤੇ ਫਿਰ ਉਹ ਉਸੇ ਕਾਲਜ ਦਾ ਉਦਘਾਟਨ ਹਲਕਾ ਇੰਚਾਰਜ ਸਾਹਿਬ ਕਰ ਦਿੰਦੇ ਆ।
ਦੇਖੋ, ਕਾਂਗਰਸ ਦੀ ਔਰ ਆਪ ਪਾਰਟੀ ਦੀ ਇਸ ਖਿੱਚਾਤਾਣ ਨੇ ਕਪੂਰਥਲੇ ਨੂੰ 100 ਸਾਲ ਪਿੱਛੇ ਪਾ ਦਿੱਤਾ। ਮੈਂ ਪਿੱਛੇ ਜੇ ਵੀ ਗੱਲ ਕਰ ਰਿਹਾ ਸੀ ਕਿ 4 ਸਾਲ ਅਸੀਂ ਇਸ ਨਰਕ ਦੇ ਵਿੱਚ ਆਪਣਾ ਜੀਵਨ ਬਿਤਾਉਣ ਲਈ ਭੁਗਤਦੇ ਪਏ ਹਾਂ। ਭੁਗਤਦੇ ਇਸ ਕਰਕੇ ਕਹਿ ਰਿਹਾ ਕਿ ਅਸੀਂ ਆਪ ਹੀ ਸਾਰੇ ਸ਼ਹਿਰ ਨਿਵਾਸੀਆਂ ਨੇ ਇਹਨਾਂ ਨੂੰ ਮੈਜੋਰਿਟੀ ਵਿੱਚ ਲਿਆਂਦਾ। ਅਸੀਂ ਜੇ ਮੈਜੋਰਿਟੀ 'ਚ ਲਿਆਂਦਾ ਤੇ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਚਾਹੀਦਾ ਸੀ, ਕਪੂਰਥਲੇ ਨੂੰ ਪੈਰਿਸ ਬਣਾ ਕੇ ਰੱਖਣਾ ਚਾਹੀਦਾ ਸੀ। ਇਹ ਕਪੂਰਥਲਾ ਜਦੋਂ ਰਾਣਾ ਜੀ ਆਏ ਕਪੂਰਥਲੇ ਵਿੱਚ, ਉਸ ਤਰ੍ਹਾਂ ਦਾ ਕਪੂਰਥਲਾ ਤਾਂ ਅੱਜ ਰਿਹਾ ਹੀ ਨਹੀਂ। 25 ਸਾਲ ਤੋਂ ਰਾਣਾ ਜੀ ਇੱਥੇ ਬੈਠੇ ਆ ਔਰ 25 ਸਾਲ ਦੇ ਦੌਰਾਨ ਰਾਣਾ ਜੀ ਨੇ ਕਪੂਰਥਲੇ ਨੂੰ ਕਿੰਨਾ ਕੁ ਬਿਊਟੀਫੁਲ ਸਿਟੀ ਬਣਾ ਦਿੱਤਾ। ਸਾਡਾ ਸ਼ਹਿਰ ਸਫਾਈ ਦੇ ਮਾਮਲੇ 'ਚ ਪੰਜਾਬ 'ਚ ਸਭ ਤੋਂ ਵਧੀਆ ਸ਼ਹਿਰਾਂ ਵਿੱਚੋਂ ਹੁੰਦਾ ਸੀ।
ਪਰ ਰਾਣਾ ਜੀ ਜਿਹੜਾ ਕੂੜਾ ਚੁਕਾ ਰਹੇ ਆ, 100 ਦਿਨ ਪੂਰੇ ਹੋ ਗਏ, ਉਹ ਕਹਿੰਦੇ ਕਿ ਨਿੱਜੀ ਜੇਬ ਤੋਂ ਅਸੀਂ ਖਰਚਾ ਕਰਕੇ ਜਿਹੜਾ ਕੂੜਾ ਚੁਕਾ ਰਹੇ ਹਾਂ ਔਰ 100 ਦਿਨ ਪੂਰੇ ਹੋ ਗਏ ਕਹਿੰਦੇ।
ਦੇਖੋ, ਨਿੱਜੀ ਤੌਰ ਤੇ ਰਾਣਾ ਜੀ ਨੂੰ ਕੋਈ ਫਰਕ ਨਹੀਂ, ਪ੍ਰਭੂ ਦੀ ਕਿਰਪਾ ਆ। ਜਦੋਂ ਦੇ ਮੈਨੂੰ ਯਾਦ ਆ, ਜਦੋਂ ਸ਼ੁਰੂ ਸ਼ੁਰੂ ਵਿੱਚ ਆਇਆ, ਕਹਿੰਦੇ ਹੁੰਦੇ ਸੀ ਮੈਂ ਕਪੂਰਥਲੇ 'ਚ ਸ਼ੂਗਰ ਮਿਲ ਲਾ ਦੇਣੀ ਆ, ਕਪੂਰਥਲੇ ਦੇ ਜ਼ਿਮੀਂਦਾਰਾਂ ਨੂੰ ਕਹਿਣਾ ਗੰਨਾ ਬੀਜੋ ਤੇ ਤੁਹਾਨੂੰ ਨਿਹਾਲ ਕਰ ਦੇਵਾਂਗੇ। ਮੈਂ ਕਪੂਰਥਲੇ 'ਚ ਬਹੁਤ ਵੱਡੀ ਯੂਨੀਵਰਸਿਟੀ ਲਿਆ ਰਿਹਾ ਆ, ਕਾਲਜ ਲਿਆ ਰਿਹਾ ਆ। ਹਰ ਇਲੈਕਸ਼ਨ 'ਚ ਇਹਨਾਂ ਦਾ ਆਪਣਾ ਇੱਕ ਵੱਖਰਾ ਹੀ ਇਹਨਾਂ ਦੀਆਂ ਲੋਕਲ ਲੈਵਲ ਤੇ ਜਿਹਨੂੰ ਮੈਨੀਫੈਸਟੋ, ਚੋਣ ਮੈਨੀਫੈਸਟੋ ਕਹਿੰਦੇ ਆ। ਇਹਨਾਂ ਨੇ ਪਿੱਛੇ ਜੇ ਜਦੋਂ ਐਮਐਲਏ ਹੁਣ ਬਣਨਾ ਸੀ, ਇਹਨਾਂ ਨੇ ਕਿਹਾ ਕਿ ਕਾਂਜਲੀ ਵਾਲੀ ਸਾਰੀ ਨਹਿਰ ਦੇ ਆਲੇ ਦੁਆਲੇ ਬਹੁਤ ਵੱਡੀ ਸੈਰਗਾਹ ਬਣਾਉਂਗਾ ਜਦੋਂ ਮੈਨੂੰ ਲੋਕਾਂ ਨੇ ਐਮਐਲਏ ਬਣਾਇਆ। ਔਰ ਜਦੋਂ ਐਮਐਲਏ ਲੋਕ ਬਣਾ ਦਿੰਦੇ ਆ, ਉਦੋਂ ਕਹਿੰਦੇ ਜੀ ਸਾਡੀ ਸਰਕਾਰ ਕਾਂਗਰਸ ਦੀ ਨਹੀਂ ਆਈ। ਜੇ ਕਾਂਗਰਸ ਦੀ ਨਹੀਂ ਆਈ, ਤੁਸੀਂ ਐਮਐਲਏ ਬਣਨ ਦੀ ਲੋਕਾਂ ਨੂੰ, ਸ਼ੂਗਰ ਮਿਲ ਵੀ ਮੈਨੂੰ ਯਾਦ ਆ, ਇਹਨਾਂ ਨੇ ਇੱਕ ਵਾਰੀ ਕਿਹਾ ਸੀ ਕਿ ਮੈਂ ਕਪੂਰਥਲੇ 'ਚ ਸ਼ੂਗਰ ਮਿਲ ਵੀ ਲਾਉਂਗਾ। ਅਸੀਂ ਬੜਾ ਖੁਸ਼ ਸੀਗੇ ਕਿ ਸਾਡੇ ਸ਼ਹਿਰ ਨੂੰ ਇੱਕ ਬਹੁਤ ਵਧੀਆ ਪੋਲੀਟੀਸ਼ੀਅਨ ਮਿਲੇ ਆ, ਕਿਉਂਕਿ ਉਸ ਤੋਂ ਪਹਿਲਾਂ ਇੱਥੇ ਐਮਐਲਏ ਬਣਦੇ ਰਹੇ ਕਿਰਪਾਲ ਸਿੰਘ ਢਿੱਲੋਂ, ਰਘਵੀਰ ਸਿੰਘ ਜੀ ਬਣਦੇ ਰਹੇ, ਇੱਕ ਵਾਰ ਆਪਣੇ ਜਨਤਾ ਪਾਰਟੀ ਦੇ ਸੇਠ ਹੁਕਮ ਚੰਦ ਬਣੇ। ਸੋ ਮੇਰਾ ਮਤਲਬ ਜਦੋਂ ਦੇ ਰਾਣਾ ਜੀ ਆਏ ਆ, ਉਮੀਦਾਂ ਲੋਕਾਂ ਨੂੰ ਬੜੀਆਂ ਸੀ, ਪਰ ਰਾਣਾ ਜੀ ਆਪਣੀਆਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਪੂਰੀ ਤਰ੍ਹਾਂ ਫੇਲ ਹੋਏ ਆ। ਕਪੂਰਥਲੇ ਦੇ ਵਿਕਾਸ ਵਿੱਚ ਕੋਈ ਉਹ ਯੋਗਦਾਨ ਨਹੀਂ ਪਾ ਸਕੇ।
ਸਰ, ਜਿੱਦਾਂ ਕਿ ਸ਼ਹਿਰ ਦੇ ਵਿਕਾਸ ਦੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਸਟੇਟ ਗਵਰਨਮੈਂਟ ਆ, ਮੌਜੂਦਾ ਗਵਰਨਮੈਂਟ ਆ, ਉਹਦੇ ਜਿਹੜੇ ਇੱਥੇ ਜਿੰਨੇ ਵੀ ਉਹਨਾਂ ਦੇ ਅਹੁਦੇਦਾਰ ਆ, ਆਗੂ, ਕੀ ਉਹ ਆਪਣੀ ਭੂਮਿਕਾ ਸਹੀ ਨਿਭਾ ਰਹੇ ਆ?
ਨਹੀਂ, ਉਹਨਾਂ ਨੂੰ ਵੀ ਸਰਕਾਰ ਕੋਲੋਂ ਜੋ ਮਰਜ਼ੀ ਉਹ ਲਿਆ ਸਕਦੇ ਆ। ਸਰਕਾਰ ਕੋਲੋਂ ਅੱਛੇ ਅਫਸਰ ਲਿਆ ਕੇ ਪਹਿਲਾਂ ਤਾਂ ਨਗਰ ਨਿਗਮ ਚਲਾਉਣ, ਜਿਹੜੀ ਇਹਨਾਂ ਕੋਲੋਂ ਨਗਰ ਨਿਗਮ ਨੂੰ ਸਹੀ ਤਰੀਕੇ ਨਾਲ ਨਹੀਂ ਚਲਾਇਆ ਜਾ ਰਿਹਾ। ਹੁਣ ਆਪ ਪਾਰਟੀ ਵਾਲੇ ਕਹਿ ਦਿੰਦੇ ਆ ਸਾਡੇ ਵੱਸ ਕੁਛ ਨਹੀਂ, ਹਾਊਸ ਵਿੱਚ ਪਾਸ ਹੋਣਾ ਆ, ਮੈਜੋਰਟੀ ਕਾਂਗਰਸ ਦੀ ਆ। ਰਾਣਾ ਜੀ ਕਹਿ ਦਿੰਦੇ ਆ ਸਾਡੇ ਕੁਝ ਵੱਸ ਵਿੱਚ ਨਹੀਂ, ਆਪ ਪਾਰਟੀ ਦੀ ਸਰਕਾਰ ਆ। ਲੋਕ ਤਾਂ ਫਿਰ 25 ਸਾਲ ਤੋਂ ਰਾਣਾ ਜੀ ਦੀ ਤਾਂ ਜਿੰਨੀ ਵਾਰੀ ਉਹ ਐਮਐਲਏ ਬਣਦੇ ਆ, 25 ਸਾਲਾਂ 'ਚ ਇੱਦਾਂ ਤੋਂ ਕਹਿਣਗੇ ਕਿ 15 ਸਾਲ ਤੱਕ ਅਕਾਲੀਆਂ ਦੀ ਸਰਕਾਰ ਰਹੀ, ਆਪ ਪਾਰਟੀ ਦੀ ਸਰਕਾਰ ਰਹੀ। ਜਦੋਂ ਉਹਨਾਂ ਦੀ ਆਪਣੀ ਕਾਂਗਰਸ ਦੀ ਸਰਕਾਰ ਆਈ ਸੀ, ਉਦੋਂ ਰਾਣਾ ਜੀ ਨੇ ਕੀ ਕੀਤਾ ਇੱਥੇ ਜੀ? ਮਿਨਿਸਟਰ ਵੀ ਬਣੇ, ਪਰ ਚਲੋ ਉਹ ਇੱਕ ਰਾਜਨੀਤੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਕਦੀ ਮਿਨਿਸਟਰੀ ਮਿਲ ਜਾਂਦੀ ਆ, ਕਦੀ ਆਪਾਂ ਐਮਐਲਏ ਰਹਿ ਜਾਂਦੇ ਆ। ਜਿਹੜੇ ਤਗੜੇ ਐਮਐਲਏ ਆ, ਜਿਹੜੀ ਆਪਣੇ ਇਲਾਕੇ ਦੀ ਚਿੰਤਾ ਕਰਦੇ ਆ, ਉਹ ਜਿੱਦਾਂ ਮਰਜ਼ੀ ਮੰਤਰੀ ਮੁੱਖ ਮੰਤਰੀ ਕੋਲੋਂ ਪੈਸਾ ਲੈ ਕੇ ਔਰ ਵਿਕਾਸ ਕਰਾਉਂਦੇ ਆ, ਚਾਹੇ ਓਪੋਜੀਸ਼ਨ 'ਚ ਵੀ ਬੈਠੇ ਹੋਈਏ। ਅਸੀਂ ਲੋਕ, ਅਸੀਂ ਮੁੱਖ ਮੰਤਰੀ ਕਿਸੇ ਨੂੰ ਨਾ ਨਹੀਂ ਕਰਦਾ। ਇਹਨਾਂ ਨੇ ਕਦੀ ਮੈਨੂੰ ਨਹੀਂ ਸਮਝ ਆਈ ਵੀ ਮੰਗਿਆ ਨਹੀਂ ਜਾਂ ਮਿਲਿਆ ਨਹੀਂ, ਕੀ ਹੋਇਆ। ਪਰ ਲੋਕਾਂ ਨੂੰ ਜਦੋਂ ਗ੍ਰਾਂਟ ਆਪਣੇ ਆਪ ਆਉਂਦੀ ਆ ਕੇਂਦਰ ਤੋਂ, ਉਦੋਂ ਆਪਣੇ ਆਪ ਨੂੰ ਇਹ ਇਕੱਲਿਆਂ ਕ੍ਰੈਡਿਟ ਲੈ ਲੈਂਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ, ਪਰ ਲੋਕੀ ਸਭ ਜਾਣਦੇ ਆ, ਕੋਈ ਲੋਕ ਬੱਚੇ ਨਹੀਂ।